ਲਓ ਵੀ ਮਿੱਤਰੋ, ਅੱਜ ਤੁਹਾਡੇ ਵਾਸਤੇ ਲਾਲ ਮਿਰਚਾਂ ਦੀ ਚਟਨੀ, ਯਾਨੀ ਕਿ ਬਹੁਤ ਘੈਂਟ ਰੈਸਪੀ ਚਟਨੀ ਦੀ ਲੈ ਕੇ ਆਏ ਹਾਂ। ਸੋ ਸਟੈਪ ਬਾਏ ਸਟੈਪ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਤਿੰਨ ਚਾਰ ਜੋ ਮੋਟੀਆਂ ਲਾਲ ਮਿਰਚਾਂ ਜੋ ਆਮ ਸਬਜ਼ੀ ਦੀ ਦੁਕਾਨ ਤੋਂ ਮਿਲ ਜਾਂਦੀਆਂ ਨੇ, ਉਹ ਲੈ ਲੈਣੀਆਂ ਤੇ ਉਸ ਨੂੰ ਕੁੰਡੇ ਦੇ ਵਿੱਚ ਇਸ ਤਰੀਕੇ ਨਾਲ ਕੱਟ ਲੈਣਾ, ਤਾਂ ਜੋ ਆਪਾਂ ਨੂੰ ਜਦੋਂ ਕੁੰਡੇ ਦੇ ਵਿੱਚ ਘੋਟਾ ਲਾਵਾਂਗੇ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਬਰੀਕ ਕਰ ਸਕੀਏ। ਵੀ ਉਹ ਜਿਹੇ ਹਿਸਾਬ ਨਾਲ ਕੱਟ ਲਿਓ, ਵੀ ਬਾਹਲੀਆਂ ਮੋਟੀਆਂ ਨਾ ਰੱਖਿਓ ਜੋ ਕਿ ਬਰੀਕ ਨਾ ਹੋਣ। ਇਹਨੂੰ ਪੂਰੀ ਤਰ੍ਹਾਂ ਬਰੀਕ ਕਰਨਾ। ਲਓ ਜੀ, ਮਿਰਚਾਂ ਆਪਣੀਆਂ ਕੱਟ ਹੋ ਗਈਆਂ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਮਿਰਚਾਂ ਪਾਈਆਂ ਆਪਾਂ, ਤਿੰਨ ਚਾਰ ਮਿਰਚਾਂ ਲੈ ਕੇ ਤੇ ਉਹਨਾਂ ਦੀ ਕਟਿੰਗ ਕਰ ਲਈ ਹੈ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ। ਤੁਸੀਂ ਸੇਂਧਾ ਨਮਕ ਪਾਉਂਦੇ ਹੋ ਸੇਂਧਾ ਨਮਕ, ਜੇ ਨਾਰਮਲ ਪਾਉਂਦੇ ਹੋ ਉਹ ਨਮਕ, ਜਾਂ ਤੁਸੀਂ ਇਹਦੇ ਵਿੱਚ ਕਾਲਾ ਨਮਕ ਵੀ ਐਡ ਕਰ ਸਕਦੇ ਹੋ ਸਵਾਦ ਅਨੁਸਾਰ। ਤੇ ਮਿਰਚ ਇਹਦੇ ਵਿੱਚ ਨਹੀਂ ਪਾਉਣੀ, ਕਿਉਂਕਿ ਮਿਰਚਾਂ ਤਾਂ ਇਹਦੇ ਵਿੱਚ ਪਹਿਲਾਂ ਹੀ ਆਪਾਂ ਆਲਰੇਡੀ ਰੈੱਡ ਮਿਰਚ ਜੋ ਪਾਈ ਹੋਈ ਆ। ਤੇ ਇਸ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਤੁਸੀਂ। ਆਪਾਂ ਇਸ ਤੋਂ ਅੱਗੇ ਵੀਡੀਓ ਨੂੰ ਥੋੜ੍ਹਾ ਜਿਹਾ ਤੇਜ਼ ਕਰਤਾ ਜੀ, ਤਾਂ ਜੋ ਬਾਹਲੀ ਲੰਮੇ ਸਮੇਂ ਦੀ ਵੀਡੀਓ ਨਾ ਬਣੇ ਤੇ ਦੇਖਣੀ ਆਸਾਨ ਰਵੇ। ਸੋ ਵੀਡੀਓ ਨੂੰ ਪੂਰਾ ਦੇਖਣਾ ਜੀ। ਇਸ ਤੋਂ ਬਾਅਦ ਆਪਾਂ ਲੈ ਲੈਣਾ ਜੀ ਅਦਰਕ। ਅਦਰਕ ਆਪਦਾ ਸਵਾਦ ਅਨੁਸਾਰ ਜਾਂ ਜਿੰਨਾ ਕੁ ਤੁਸੀਂ ਪਾਉਣਾ ਜਾਂ ਨਹੀਂ ਪਾਉਣਾ, ਉਹ ਤੁਹਾਡੀ ਮਰਜ਼ੀ ਹੈ। ਸਵਾਦ ਅਨੁਸਾਰ ਅਦਰਕ ਪਾਉਣਾ ਇਹਦੇ ਵਿੱਚ। ਕਈ ਜਾਣੇ ਹੁੰਦੇ ਜਿਨ੍ਹਾਂ ਨੂੰ ਅਦਰਕ ਦਾ ਟੇਸਟ ਨਹੀਂ ਸਵਾਦ ਲੱਗਦਾ। ਸੋ ਜੇ ਤੁਹਾਨੂੰ ਟੇਸਟ ਵਧੀਆ ਲੱਗਦਾ ਤੁਸੀਂ ਪਾ ਸਕਦੇ ਹੋ, ਨਹੀਂ ਨਹੀਂ ਵੀ ਪਾ ਸਕਦੇ, ਉਹ ਤੁਹਾਡੀ ਮਰਜ਼ੀ ਹੈ ਜੀ। ਤੁਸੀਂ ਦੇਖ ਸਕਦੇ ਹੋ ਆਦੇ ਨੂੰ ਹੁਣ ਆਪਾਂ ਕੁੱਟਾਂਗੇ ਚੰਗੀ ਤਰ੍ਹਾਂ ਵਿੱਚ। ਚੰਗੀ ਤਰ੍ਹਾਂ ਆਦਾ ਕੁੱਟਣ ਤੋਂ ਬਾਅਦ ਆਪਾਂ ਲਵਾਂਗੇ ਜਿਹੜੇ ਆਪਣੇ ਹਰੇ ਜੋ ਪਿਆਜ਼ ਲੱਗੇ ਹੁੰਦੇ ਆ ਭੂਕਾਂ ਵਾਲੇ, ਉਹਨਾਂ ਦੀਆਂ ਭੂਕਾਂ ਨਹੀਂ ਪਾਉਣੀਆਂ, ਇਕੱਲੇ ਹਰੇ ਪਿਆਜ਼ ਪਾਉਣੇ ਆਪਾਂ ਵਿੱਚ। ਜਿੱਦਾਂ ਤੁਸੀਂ ਦੇਖ ਰਹੇ ਹੋ, ਭੂਕਾਂ ਕੱਟ ਕੇ ਸਾਈਡ ਤੇ ਰੱਖਤੀਆਂ ਤੇ ਇਕੱਲੇ ਹਰੇ ਪਿਆਜ਼ ਨੇ ਜੋ ਆਪਾਂ ਇਹਦੇ ਵਿੱਚ ਪਾਉਣੇ ਆ ਚਟਨੀ ਦੇ। ਸੋ ਸੁਬਾਹ ਜੋ ਆਪਾਂ ਪ੍ਰਸ਼ਾਦਾ ਛਕਦੇ ਹਾਂ, ਪਰੌਂਠੇ ਬਣਾਉਣੇ ਆ, ਉਹਦੇ ਨਾਲ ਇਹ ਚਟਨੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਘਰਾਂ ਦੇ ਵਿੱਚ ਟਰਾਈ ਜ਼ਰੂਰ ਕਰਿਓ। ਗੰਢੇ ਤੁਸੀਂ ਮਰਜ਼ੀ ਦੇ ਅਨੁਸਾਰ ਪਾ ਸਕਦੇ ਹੋ ਜਿੰਨੇ ਪਾਉਣੇ ਆ, ਵੀ ਜੀਆਂ ਦੇ ਹਿਸਾਬ ਨਾਲ, ਜਿੰਨੇ ਆਪਣੇ ਘਰ ਦੇ ਜੀਅ ਹੁੰਦੇ ਆ ਵੀ ਉਹਨਾਂ ਨੂੰ ਪੂਰੀ ਆ ਜੇ ਚਟਨੀ। ਸੋ ਪਰੌਂਠਿਆਂ ਦੇ ਨਾਲ ਤਾਂ ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਜੀ ਕਰਦਾ ਪਰੌਂਠੇ ਖਾਈ ਖਾਈ ਜਾਈਏ। ਸੋ ਜੋ ਇਹ ਕੁੰਡੇ ਘੋਟੇ ਦੀ ਚਟਨੀ ਹੈ ਨਾ ਜੀ, ਉਹ ਵਾਕਈ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਤੁਸੀਂ ਇਸ ਨੂੰ ਵੀ ਥੋੜ੍ਹਾ ਥੋੜ੍ਹਾ ਬਰੀਕ ਕਰ ਲਾਂਗੇ ਆਪਾਂ, ਯਾਨੀ ਕਿ ਜਿਹਨੂੰ ਦਰੜ ਫਰੜ ਕਹਿੰਦੇ ਹੈਗੇ, ਵੀ ਬਾਹਲੀ ਜ਼ਿਆਦਾ ਬਰੀਕ ਨਹੀਂ ਕਰਨੀ, ਤਾਂ ਉਹਦਾ ਟੇਸਟ ਨਹੀਂ ਬਣਨਾ ਮੁੜ ਕੇ। ਜੇ ਆਪਾਂ ਇਹਨੂੰ ਨਾਰਮਲ ਬਰੀਕ ਰੱਖਾਂਗੇ ਤਾਂ ਇਹ ਬਹੁਤ ਜ਼ਿਆਦਾ ਸਵਾਦ ਲੱਗੂਗੀ।
ਸੋ ਮੱਖਣੀ ਮੁਖਣੀ ਚੰਗੀ ਚਟਨੀ ਦੇ ਵਿੱਚ ਪਾਈ ਹੋਵੇ ਤੇ ਨਾਲ ਹੋਣ ਪਰੌਂਠੇ, ਤੇ ਰੋਟੀ ਖਾਣ ਦਾ ਬਹੁਤ ਜ਼ਿਆਦਾ ਸਵਾਦ ਆ ਜਾਂਦਾ। ਸੋ ਸੁਬਾਹ ਵਾਲੀ ਰੋਟੀ ਮੈਂ ਨਾ ਲਫ਼ਜ਼ ਹੀ ਹੈ ਨਹੀਂ ਗੇ ਕੁਝ ਦੱਸਣ ਨੂੰ ਵੀ ਕਿੰਨੀ ਜ਼ਿਆਦਾ ਸਵਾਦ ਲੱਗਦੀ ਹੈ ਇਹ ਚਟਨੀ ਨਾਲ। ਸੋ ਤੁਸੀਂ ਇੱਕ ਵਾਰੀ ਘਰਾਂ ਦੇ ਵਿੱਚ ਟਰਾਈ ਜ਼ਰੂਰ ਕਰਿਓ ਜੀ। ਜੋ ਜੋ ਆਪਣੀ ਵੀਡੀਓ ਨੂੰ ਦੇਖਦੇ ਆ, ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਇਹ ਸਾਰਿਆਂ ਨਾਲ ਅਸੀਂ ਰੈਸਪੀ ਸਾਂਝੀ ਕੀਤੀ ਆ। ਸੋ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।